ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੇਸ਼ੱਕ shiromani akali dal sudhar lehar ਦਾ ਰਲੇਵਾਂ ਮੁੜ ਤੋਂ ਹੋਣ ਜਾ ਰਿਹਾ, ਜਾਂ ਕਹਿ ਲਓ ਕਿ ਸੁਧਾਰ ਲਹਿਰ ਨੂੰ ਅੱਜ ਭੰਗ ਕੀਤਾ ਜਾਣਾ ਹੈ, ਪਰ ਉਸ ਤੋਂ ਪਹਿਲਾਂ ਹੀ ਦੋ ਆਗੂਆਂ ਦੇ ਵਿਚਾਲੇ, ਇੱਕ ਬਾਗੀ ਧੜੇ ਦੇ ਆਗੂ ਜਿਹੜੇ ਕਿ Gurpartap Singh Wadala ਉਸ ਲਹਿਰ ਦੇ ਕਨਵੀਨਰ ਵੀ ਬਣਾਏ ਗਏ, ਅੱਜ ਇੱਕ ਬੈਠਕ ਹੋਣ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਹੀ, ਉਹ ਭੰਗ ਹੋ ਜਾਣੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਆ ਰਸਮੀ ਤੌਰ ਤੇ ਸ਼ਮੂਲੀਅਤ ਹੋ ਜਾਣੀ ਹੈ। ਪਰ ਜਿੱਥੋਂ ਤੱਕ ਰਹੀ ਗੱਲ ਇਸ ਤੋਂ ਪਹਿਲਾਂ ਪਏ ਪੁਆੜੇ ਦੀ ਜਾਂ ਇਸ ਤੋਂ ਪਹਿਲਾਂ ਖੜਕਣ ਦੀ, ਕਿਹੜੀ ਗੱਲ ਹੋ ਗਈ ਜਿਸ ਦੇ ਕਰਕੇ ਖੜਕਣ ਦੀ ਗੱਲ ਸਾਹਮਣੇ ਆਈ ਹੈ? Gurpartap Singh Wadala ਦਾ ਕਿਹੜਾ ਬਿਆਨ ਸੀ ਜਥੇਦਾਰ ਸਾਹਿਬਾਨ ਨੂੰ ਲੈ ਕੇ ਜਿਸ ਦੇ ਕਰਕੇ ਹੁਣ ਤਿੱਖਾ ਜਵਾਬ ਦਿੰਦੇ ਨਜ਼ਰ ਆਏ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ Arshdeep singh Kaler? ਪਹਿਲਾਂ Gurpartap Singh Wadala ਨੇ ਜੋ ਬਿਆਨ ਜਾਰੀ ਕੀਤਾ ਉਹ ਸਾਂਝਾ ਕਰਦੇ ਹਾਂ, ਫਿਰ ਇਸ ਦੇ ਉੱਤੇ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਤਿੱਖੇ ਰੂਪ ਦੇ ਵਿੱਚ, ਗੁੱਸੇ ਦੇ ਵਿੱਚ Arshdeep singh Kaler ਨੇ Gurpartap Singh Wadala ਨੂੰ ਕੀ ਕਿਹਾ? ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਤਖਤ ਸਾਹਿਬਾਨ ਦੇ ਸਮਰਪਿਤ ਜਮਾਤ ਹੈ, ਪਰ ਜਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ ਉਹਨਾਂ ਦੀਆਂ ਸਟੇਜਾਂ ਤੇ ਕੌਣ ਖੜਦਾ? ਜਿਹੜੇ ਦਰਬਾਰ ਸਾਹਿਬ ਦੇ ਉੱਤੇ ਕਿਸੇ ਤੇ ਜਾਨਲੇਵਾ ਹਮਲਾ ਕਰਦੇ ਨੇ ਉਹਨਾਂ ਨੂੰ ਜਸਟੀਫਾਈ ਕੌਣ ਕਰਦਾ? ਇਹ ਕਿਸ ਵੱਲ ਇਸ਼ਾਰਾ ਕੀਤਾ ਗਿਆ Arshdeep singh Kaler ਵੱਲੋਂ? Gurpartap Singh Wadala ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਲੀਡਰ ਨੇ, ਕੀ ਉਹਨਾਂ ਵੱਲ ਇਸ਼ਾਰਾ ਕੀਤਾ ਗਿਆ? ਇੱਕ ਇੱਕ ਕਰਕੇ ਦੋਨਾਂ ਦਾ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਹਿਲਾਂ ਜਥੇਦਾਰ ਸਾਹਿਬਾਨ ਦਾ ਹਵਾਲਾ ਦਿੰਦਿਆਂ ਹੋਇਆਂ Gurpartap Singh Wadala ਕੀ ਬੋਲੇ? ਉਹ ਕਹਿ ਰਹੇ ਨੇ ਕਿ ਡੂੰਘੀ ਸਾਜ਼ਿਸ਼ ਤਹਿਤ ਸਿੰਘ ਸਾਹਿਬਾਨ ਦੀ ਸ਼ਖਸੀਅਤ ਤੇ ਦੂਸ਼ਣਬਾਜ਼ੀ ਲਗਾ ਕੇ ਬਦਨਾਮ ਕਰਨਾ ਅਤਿ ਨਿੰਦਣਯੋਗ ਹੈ। ਇਹ Gurpartap Singh Wadala ਦਾ ਕਹਿਣਾ ਸੀ। Gurpartap Singh Wadala ਨੇ ਦੱਸਿਆ ਕਿ ਕੁਝ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਆਗੂ ਵੱਲੋਂ ਘਿਨਾਉਣੀ ਸਾਜ਼ਿਸ਼ ਤਹਿਤ ਜਥੇਦਾਰ ਸਾਹਿਬਾਨ ਨੂੰ ਉਹਨਾਂ ਦੇ ਘਰੇਲੂ ਝਗੜੇ, ਜਿਸ ਨੂੰ ਅਦਾਲਤਾਂ ਨੇ ਨਿਪਟਾ ਦਿੱਤਾ ਸੀ, ਆਧਾਰ ਬਣਾ ਕੇ ਵਿਸ਼ੇਸ਼ IT ਟੀਮਾਂ ਰਾਹੀਂ ਜਥੇਦਾਰ ਸਾਹਿਬਾਨ ਦੇ ਕਿਰਦਾਰ ਤੇ ਚਿੱਕੜ ਸੁੱਟ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਥੇਦਾਰ ਵਡਾਲਾ ਨੇ ਕਿਹਾ ਕਿ ਤਖਤ ਸਾਹਿਬਾਨਾਂ ਦੇ ਵਿਰੁੱਧ ਘਿਨਾਉਣੀ ਤੇ ਅਖਲਾਕ ਤੋਂ ਡਿੱਗੀ ਸਾਜ਼ਿਸ਼ ਘੜ ਕੇ ਆਗੂ ਸਿੱਧਾ ਸਿੱਖ ਕੌਮ ਤੇ ਤਖਤ ਸਾਹਿਬਾਨ ਦੇ ਨਾਲ ਮੱਥਾ ਲਗਾ ਰਹੇ ਨੇ। ਇਸ ਤੋਂ ਪਹਿਲਾਂ ਹੀ ਸਿੱਖੀ ਅਤੇ ਪੰਥ ਨੂੰ ਵੱਡੀ ਢਾਹ ਲੱਗ ਚੁੱਕੀ ਹੈ, ਪਰ ਸਾਡੀਆਂ ਸੰਸਥਾਵਾਂ ਦੀ ਮਰਿਆਦਾ ਨੂੰ ਆਪਣੇ ਹਿੱਤਾਂ ਵਿੱਚ ਵਰਤਣ ਲਈ ਸਭ ਸ਼ਾਮ ਦੰਡ ਭੇਦ ਵਰਤਿਆ ਜਾ ਰਿਹਾ ਹੈ, ਜੋ ਕਿ ਬੜਾ ਹੀ ਘਾਤਕ ਮੰਦਭਾਗਾ ਹੈ। ਇਸ ਤੇ ਗੰਭੀਰ ਸਿੱਟੇ ਨਿਕਲ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰਾਂ ਵੱਲੋਂ ਅਤੇ ਇੱਕ ਸਾਬਕਾ ਅਖੌਤੀ ਲੀਡਰ ਵੱਲੋਂ ਇਸ ਬਹੁਤ ਪੁਰਾਣੇ ਮਸਲੇ ਨੂੰ ਮੌਜੂਦਾ ਸਮੇਂ ਵਿੱਚ ਉਛਾਲ ਕੇ ਬੜੀ ਨੀਵੇਂ ਪੱਧਰ ਦੀ ਸਾਜ਼ਿਸ਼ ਤਹਿਤ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਹਾਨ ਸਿੱਖ ਸੰਸਥਾਵਾਂ ਦੇ ਸਿੰਘ ਸਾਹਿਬਾਨ ਦੇ ਜੀਵਨ ਨੂੰ ਵੀ ਖੰਗੋਲਿਆ ਜਾ ਰਿਹਾ ਹੈ ਤਾਂ ਜੋ ਸਾਜ਼ਿਸ਼ ਤਹਿਤ ਉਹਨਾਂ ਤੇ ਵੀ ਇਲਜ਼ਾਮਬਾਜ਼ੀ ਕਰਕੇ ਬਦਨਾਮ ਕੀਤਾ ਜਾ ਸਕੇ। ਸਾਨੂੰ ਬੀਤੇ ਸਮੇਂ ਵਿੱਚ ਹੋਈਆਂ ਘਟਨਾਵਾਂ ਤੋਂ ਸਬਕ ਲੈਣਾ ਚਾਹੀਦਾ ਹੈ ਤੇ ਜਿਸ ਨੇ ਕਿਸੇ ਨੇ ਵੀ ਸਿੱਖ ਪੰਥ ਦੀਆਂ ਸੰਸਥਾਵਾਂ ਨਾਲ ਮੱਥਾ ਲਾਇਆ ਹੈ, ਉਹਨਾਂ ਨੂੰ ਇਸ ਦੇ ਬੁਰੇ ਨਤੀਜੇ ਵੀ ਭੁਗਤਣੇ ਪਏ ਨੇ।
ਅਖੀਰ ਦੇ ਵਿੱਚ Gurpartap Singh Wadala ਇਹ ਵੀ ਕਹਿੰਦੇ ਨੇ ਕਿ ਅਸੀਂ ਦੁਨੀਆ ਭਰ ਦੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਮਾੜੇ ਅਨਸਰਾਂ ਤੋਂ ਸੁਚੇਤ ਰਹੀਏ ਤੇ ਆਪਣੀਆਂ ਮਹਾਨ ਸੰਸਥਾਵਾਂ ਤੇ ਉਹਨਾਂ ਦੇ ਸੇਵਾਦਾਰਾਂ ਤੇ ਵਿਸ਼ਵਾਸ ਬਣਾ ਕੇ ਰੱਖੀਏ, ਤਾਂ ਜੋ ਅਖੌਤੀ ਲੀਡਰਾਂ ਦੀਆਂ ਕੋਝੀਆਂ ਸਾਜ਼ਿਸ਼ਾਂ ਕਾਮਯਾਬ ਨਾ ਹੋ ਸਕਣ ਤੇ ਸਾਡੀਆਂ ਮਹਾਨ ਸੰਸਥਾਵਾਂ ਦੀ ਮਾਣ ਮਰਿਆਦਾ ਬਹਾਲ ਰਹਿ ਸਕੇ। ਇਹ ਸ਼੍ਰੋਮਣੀ ਅਕਾਲੀ ਦਲ ਦੇ ਬਿਨਾਂ ਕਿਸੇ ਇੱਕ ਲੀਡਰ ਦਾ ਨਾਮ ਲਏ ਅਖੌਤੀ ਲੀਡਰ ਕਿਹਾ ਗਿਆ ਕਿ ਉਹਨਾਂ ਵੱਲੋਂ ਉਛਾਲਿਆ ਜਾ ਰਿਹਾ ਔਰ ਜਥੇਦਾਰ ਸਾਹਿਬਾਨ ਦੇ ਨਿੱਜੀ ਜਿਹੜੇ ਕਿ ਘਰੇਲੂ ਮਸਲੇ ਨੇ, ਉਹ ਕੀ ਅਦਾਲਤਾਂ 'ਚ ਨਿਪਟ ਵੀ ਚੁੱਕੇ ਨੇ, ਫਿਰ ਵੀ ਉਸ ਨੂੰ ਵਾਰ-ਵਾਰ ਕਿਉਂ ਕੀਤਾ ਜਾ ਰਿਹਾ? ਤਾਂ ਇਸ ਦਾ ਜਵਾਬ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ Arshdeep singh Kaler ਨੇ ਦਿੱਤਾ। ਉਹ ਬਿਆਨ ਕੀ ਦੇ ਰਹੇ ਨੇ, ਉਹਨਾਂ ਦੀ ਹੂਬਹੂ ਜਿਹੜੀ ਬਿਆਨ ਜਾਰੀ ਉਹਨਾਂ ਨੇ ਕੀਤਾ, ਉਹ ਤੁਹਾਡੇ ਨਾਲ ਸ਼ਬਦਾਵਲੀ ਸਾਂਝੀ ਕਰਦੇ ਆ ਕਿ ਉਹ ਉਸ ਦੇ ਵਿੱਚ ਕਹਿ ਕੀ ਰਹੇ ਨੇ।
ਦੇਖੋ, ਮੈਂ ਹੁਣੀ ਵਡਾਲਾ ਸਾਹਿਬ ਦਾ ਇੱਕ ਬਿਆਨ ਸੁਣ ਰਿਹਾ ਸੀ, ਜਿੱਥੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਲੀਡਰ ਸਤਿਕਾਰਯੋਗ ਸਿੰਘ ਸਾਹਿਬ giani harpreet singh ji, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਦੇ ਕੋਈ ਨਿੱਜੀ ਪਰਿਵਾਰਕ ਮਸਲੇ ਜਿਹੜੇ ਕੋਰਟਾਂ ਦੇ ਵਿੱਚ ਵੀ ਖਤਮ ਹੋ ਗਏ ਨੇ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਉਹਨਾਂ ਨੂੰ ਬੇਵਜ੍ਹਾ ਉਛਾਲ ਕੇ ਉਹਨਾਂ ਦੀ ਸ਼ਖਸੀਅਤ ਦੇ ਖਿਲਾਫ ਬੋਲ ਰਹੇ। ਮੈਂ ਵਡਾਲਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਵਡਾਲਾ ਸਾਹਿਬ, ਰਾਜਨੀਤੀ ਦੇ ਵਿੱਚ ਕੋਈ ਮਰਿਆਦਾ ਰਹਿ ਗਈ ਹੈ ਕਿ ਸਾਰੀ ਰਾਜਨੀਤੀ ਆਪਾਂ ਝੂਠ ਦੇ ਆਲੇ ਦੁਆਲੇ ਘੁਮਾ ਰਹੇ? ਕਿ ਰਾਜਨੀਤੀ ਦਾ ਆਪਣਾ ਇੱਕੋ ਹੀ ਪਹਿਲੂ ਰਹਿ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਕਿੱਦਾਂ ਇਲਜ਼ਾਮ ਲਾਣਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਬਦਨਾਮ ਕਰਨਾ? ਨਾਲੇ ਆਪਣੇ ਬਿਆਨ ਦੇ ਵਿੱਚ ਤੁਸੀਂ ਕਿਹਾ ਕਿ ਉਹ ਨਿੱਜੀ ਪਰਿਵਾਰਕ ਮਸਲੇ ਨੇ, ਫਿਰ ਨਿੱਜੀ ਪਰਿਵਾਰਕ ਮਸਲਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀ ਲੈਣਾ ਦੇਣਾ? ਸ਼੍ਰੋਮਣੀ ਅਕਾਲੀ ਦਲ ਤਖਤ ਸਾਹਿਬਾਨਾਂ ਨੂੰ ਸਮਰਪਿਤ ਜਮਾਤ ਹੈ। ਸ਼੍ਰੋਮਣੀ ਅਕਾਲੀ ਦਲ ਤਾਂ ਕੂਕਰ ਹੈ ਗੁਰੂ ਦੇ ਦਰ ਦਾ। ਪਰ ਹਾਂ, ਅੱਜ ਤੁਹਾਡੇ ਤੇ ਸਵਾਲ ਜ਼ਰੂਰ ਖੜਾ ਹੁੰਦਾ ਕਿ ਹਰ ਇੱਕ ਗੱਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਘੜੀਸਣਾ, ਇਹ ਕਿਹੜੀ ਰਾਜਨੀਤੀ ਹੈ? ਕਦੇ ਤੁਸੀਂ ਦੇਸ਼ ਨੂੰ ਤੋੜਨ ਵਾਲਿਆਂ ਦੀ ਸਟੇਜਾਂ ਤੇ ਖੜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਭੰਡਣ ਲੱਗ ਜਾਂਦੇ ਹੋ, ਕਦੇ ਤੁਸੀਂ ਦਰਬਾਰ ਸਾਹਿਬ ਤੇ ਚੜ੍ਹ ਕੇ ਆਏ ਗੋਲੀਆਂ ਚਲਾਉਣ ਵਾਲੇ ਲੋਕਾਂ ਨੂੰ ਜਸਟੀਫਾਈ ਕਰਨ ਲੱਗ ਜਾਂਦੇ ਹੋ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਘੱਟੋ ਘੱਟ ਆਪਣੇ ਨਿੱਜੀ ਮਫਾਦਾਂ ਲਈ, ਆਪਣੀ ਰਾਜਨੀਤੀ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ ਬੰਦ ਕਰੋ। ਔਰ ਇਹ ਜਿਹੜਾ ਤੁਸੀਂ ਇੱਕ ਬਹੁਤ ਘਟੀਆ ਸਤਰ ਦਾ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਲਾਇਆ, ਇਹਦੇ ਲਈ ਹੁਣ ਅਸੀਂ ਤੁਹਾਨੂੰ ਡੈਫੇਮੇਸ਼ਨ ਦਾ ਨੋਟਿਸ ਭੇਜਾਂਗੇ ਔਰ ਉਹ 'ਚ ਲਿਖਤੀ ਜਵਾਬ ਤੁਹਾਨੂੰ ਇਹ ਦੇਣਾ ਪਊਗਾ ਕਿ ਕਿਹੜੇ ਸਬੂਤਾਂ ਤਹਿਤ ਤੁਸੀਂ ਐਸਾ ਮਨ ਘੜਤ, ਐਸਾ ਘਿਨਾਉਣਾ ਤੇ ਐਸਾ ਇੱਕ ਮਿਆਰ ਤੋਂ ਗਿਰਿਆ ਹੋਇਆ ਬਿਆਨ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਦਿੱਤਾ।
ਗੱਲ ਕੱਲੀ ਤਿੱਖਾ ਜਵਾਬ ਦੇਣ ਦੀ ਨਹੀਂ ਹੈ, ਡੈਫਾਮੇਸ਼ਨ ਨੋਟਿਸ ਭੇਜਣ ਦੀ ਗੱਲ ਵੀ ਕਹਿ ਦਿੱਤੀ ਹੈ ਐਡਵੋਕੇਟ Arshdeep singh Kaler ਨੇ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ। Gurpartap Singh Wadala ਦੇ ਦਿੱਤੇ ਬਿਆਨ ਨੂੰ ਘਿਣਾਉਣੀ ਸਿਆਸਤ ਦੱਸ ਰਹੇ ਨੇ ਔਰ ਉਹਨਾਂ ਉੱਤੇ ਵੀ ਸਵਾਲ ਚੁੱਕ ਰਹੇ ਨੇ। ਇੱਕ ਪਾਸੇ ਤਾਂ ਸੁਧਾਰ ਲਹਿਰ ਭੰਗ ਹੋਣ ਜਾ ਰਹੀ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ giani raghbir singh ਨੇ ਬਕਾਇਦਾ ਤੌਰ ਦੇ ਉੱਤੇ ਸਖਤੀ ਨਾਲ ਇਸ ਗੱਲ ਨੂੰ ਦਾ ਜ਼ਿਕਰ ਕੀਤਾ ਸੀ, ਜਿਸ ਦਿਨ ਤਨਖਾਹ ਲਗਾਈ ਗਈ, ਸਜ਼ਾ ਸੁਣਾਈ ਗਈ ਧਾਰਮਿਕ ਤੌਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਤੇ ਦਾਗੀ ਲੀਡਰਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਬਾਗੀ ਵੀ ਦਾਗੀ ਨੇ। ਉਦੋਂ ਇਹ ਕਿਹਾ ਗਿਆ ਕਿ ਵੱਖੋ ਵੱਖਰੇ ਚੁੱਲ੍ਹੇ ਛੱਡ ਕੇ ਇੱਕ ਥਾਂ ਦੇ ਉੱਤੇ ਇਕੱਠੇ ਹੋਵੋ, ਸ਼੍ਰੋਮਣੀ ਅਕਾਲੀ ਦਲ ਦੀ ਜਮਾਤ ਨੂੰ ਮਜ਼ਬੂਤ ਕਰੋ। ਇੱਕ ਪਾਸੇ ਤਾਂ ਇਹ ਗੱਲ ਕਹੀ ਗਈ ਔਰ ਭੰਗ ਵੀ ਹੋਣ ਜਾ ਰਹੀ ਹੈ ਰਸਮੀ ਤੌਰ ਦੇ ਉੱਤੇ ਸੁਧਾਰ ਲਹਿਰ। ਉਸੇ ਦੇ ਕਨਵੀਨਰ ਨੇ Gurpartap Singh Wadala, ਔਰ Gurpartap Singh Wadala ਉਸ 7 ਮੈਂਬਰੀ ਕਮੇਟੀ ਦਾ ਹਿੱਸਾ ਵੀ ਜਥੇਦਾਰ ਸਾਹਿਬਾਨ ਵੱਲੋਂ ਬਣਾਏ ਗਏ ਨੇ, ਜਿਨ੍ਹਾਂ ਨੇ ਪੁਨਰਗਠਨ ਦੇ ਵਿੱਚ ਭੂਮਿਕਾ ਨਿਭਾਉਣੀ ਹੈ, ਭਰਤੀ ਕਰਨੀ ਹੈ ਜਿਹੜੀ ਕਿ ਬੋਗਸ ਨਾ ਹੋਵੇ, ਇਹ ਵੀ ਜਥੇਦਾਰ ਸਾਹਿਬ ਨੇ ਕਿਹਾ। ਹੁਣ ਉਸੇ ਹੀ Gurpartap Singh Wadala Shiromani Akali Dal ਦੇ ਲੀਡਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਵੱਲੋਂ ਜਿਹੜਾ ਜਵਾਬ ਦਿੱਤਾ ਗਿਆ, ਇੱਥੋਂ ਸੰਕੇਤ ਨਜ਼ਰ ਨਹੀਂ ਆਉਂਦਾ ਕਿ ਇੱਕ ਮੰਚ ਉੱਤੇ ਇਕੱਠੇ ਆ ਕੇ ਵੀ ਭਾਂਡੇ ਖੜਕਣੇ ਹਟ ਰਹੇ ਨੇ। ਤਿੱਖੇ ਜਵਾਬ ਦਿੱਤੇ ਜਾ ਰਹੇ ਨੇ ਇੱਕ ਦੂਜੇ ਦੇ ਉੱਤੇ ਔਰ ਗੱਲ ਇੱਥੇ ਨਹੀਂ ਮੁੱਕਣੀ। Arshdeep singh Kaler ਦੇ ਬਿਆਨ ਮੁਤਾਬਕ Gurpartap Singh Wadala ਨੂੰ ਡੈਫਾਮੇਸ਼ਨ ਯਾਨੀ ਕਿ ਮਾਣਹਾਨੀ ਦਾ ਕੇਸ ਦਾ ਨੋਟਿਸ ਭੇਜਣ ਦੀ ਗੱਲ ਵੀ ਕਹਿ ਦਿੱਤੀ ਗਈ ਹੈ। ਦੇਖਦੇ ਹਾਂ ਕਿ ਇਹ ਖਿਲਾਰੇ ਜਿਹੜੇ ਪਏ ਨੇ ਇਹ ਸਿਮਟਣਗੇ ਕਿ ਨਹੀਂ। ਜੇਕਰ ਇੰਨੀ ਵੱਡੀ ਗੱਲ ਹੋਣ ਦੇ ਬਾਵਜੂਦ, ਜਥੇਦਾਰ ਸਾਹਿਬਾਨ ਦੇ ਹੁਕਮ ਸੁਣਾਉਣ ਦੇ ਬਾਵਜੂਦ ਜੇਕਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਚਾਹੇ ਬਾਗੀ ਕਹਿ ਲਓ ਤੇ ਚਾਹੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਕਹਿ ਲਈਏ, ਇਹਨਾਂ ਧੜਿਆਂ ਦੇ ਵਿੱਚ ਏਕਾ ਜਿਹੜਾ ਆ ਉਹ ਨਜ਼ਰ ਆਉਂਦਾ ਦਿਖਾਈ ਨਹੀਂ ਦੇ ਰਿਹਾ। ਬੇਸ਼ੱਕ ਦੀ ਰਸਮੀ ਤੌਰ ਦੇ ਉੱਤੇ ਸੁਧਾਰ ਲਹਿਰ ਆ ਜਿਹੜੀ ਭੰਗ ਹੋਣ ਜਾ ਰਹੀ ਹੈ। ਜਿਸ ਤਰ੍ਹਾਂ ਦਾ ਬਿਆਨ ਤੁਸੀਂ ਸੁਣਿਆ, ਪਹਿਲਾਂ Gurpartap Singh Wadala ਨੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਲੀਡਰ ਦਾ ਨਾਮ ਲਏ ਬਿਨਾਂ ਅਖੌਤੀ ਲੀਡਰ ਕਹਿ ਕੇ ਕਿਹਾ ਕਿ ਕਿਵੇਂ ਜਥੇਦਾਰ ਸਾਹਿਬਾਨ ਦੇ ਉੱਤੇ ਦੂਸ਼ਣਬਾਜ਼ੀ ਕੀਤੀ ਜਾ ਰਹੀ ਹੈ। ਫਿਰ ਉਸ ਨੂੰ ਵਿਸਥਾਰ ਦੇ ਨਾਲ ਦੱਸਦਿਆਂ ਹੋਇਆਂ Arshdeep singh Kaler ਨੇ ਆਪਣਾ ਬਿਆਨ ਦੇ ਦਿੱਤਾ। ਹੁਣ ਇਹ ਗੱਲ ਕਿੱਥੇ ਜਾ ਕੇ ਰੁਕੇਗੀ? ਇਸ ਤਰ੍ਹਾਂ ਦੀ ਬਿਆਨਬਾਜ਼ੀ ਨਾਲ ਕੀ ਕਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਏਕਾ ਹੋਣ ਦੀ ਸੰਭਾਵਨਾ ਹੈ? ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।